ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਬਹੁਤ ਲੰਬਾ ਅਰਸਾ ਹੋ ਗਿਆ ਜੀ। ਟਾਈਮ ਦਾ ਤਾਂ ਮੈਨੂੰ ਯਾਦ ਨਹੀਂ, ਪਰ ਇੰਨਾ ਹੈ ਕਿ ਬਹੁਤ ਲੰਬਾ ਟਾਈਮ ਹੋ ਗਿਆ ਜੀ।
ਕਿਹੋ ਜਿਹਾ ਲੱਗਦਾ ਹੈ ਵੀ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ ਤੇ ਬਾਣੀ ਪੜ੍ਹਦੇ ਹੋ?
ਇੱਥੇ ਤਾਂ ਜਦੋਂ ਆਈਦਾ ਜੀ, ਐਂ ਲੱਗਦਾ ਗੁਰੂ ਦੀ ਗੋਦੀ ਜਾ ਕੇ ਬਹਿ ਗਏ ਹੁੰਦੇ ਆ ਜਿਵੇਂ ਜੀ। ਵੀ ਇੰਨੀ ਸੰਗਤ ਦੇਖੀ ਦਾ, ਸੰਗਤ ਦਾ ਤਾਂ ਜਿਵੇਂ ਹੜ੍ਹ ਹੀ ਆਇਆ ਬਈ ਮਹਾਰਾਜ ਦਾ, ਤੇ ਦੇਖ ਕੇ ਮਨ 'ਚ ਬਹੁਤ ਸਕੂਨ ਮਿਲਦਾ ਜੀ, ਖੁਸ਼ੀ ਮਹਿਸੂਸ ਹੁੰਦੀ ਹੈ ਜੀ ਦੇਖ ਕੇ।
ਜੀਵਨ ਦੇ ਵਿੱਚ ਕੀ ਫਰਕ ਵੇਖਣ ਨੂੰ ਮਿਲਦਾ ਜਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ, ਗੁਰੂ ਘਰ ਆਉਂਦੇ ਹਾਂ?
ਦੇਖੋ, ਜਦੋਂ ਦਾ ਆਪਾਂ ਜੁੜਦੇ ਆ, ਬਾਣੀ ਦੇ ਨਾਲ ਜੁੜਦੇ ਆ, ਪਤਾ ਹੀ ਨਹੀਂ ਲੱਗਦਾ ਜੀ। ਮਹਾਰਾਜ ਜੀ ਇੰਨੀਆਂ ਕੁ ਝੋਲੀਆਂ ਭਰ ਦਿੰਦੇ, ਜੋ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਦੇ ਦਿੰਦਾ ਮਹਾਰਾਜ। ਬਾਕੀ ਆਪਣੀ ਆਪਣੀ ਸ਼ਰਧਾ ਹੁੰਦੀ ਹਰ ਕਿਸੇ ਦੀ, ਕੋਈ ਕੀ ਪ੍ਰਾਪਤ ਕਰ ਜਾਂਦਾ, ਕੋਈ ਕੀ ਪ੍ਰਾਪਤ ਕਰ ਜਾਂਦਾ ਜੀ।
ਜਦੋਂ ਆਪਾਂ ਕੁਛ ਵੀ ਸੱਚੇ ਦਿਲੋਂ ਇੱਥੋਂ ਆ ਕੇ ਮੰਗੀਏ ਨਾ, dhandhanbabadeepsinghji ਪੂਰਾ ਜ਼ਰੂਰ ਕਰਦੇ ਨੇ। ਤੁਹਾਡੇ ਨਾਲ ਕੁਛ ਇੱਥੋਂ ਮੰਗਿਆ ਹੋਵੇ ਤੁਸੀਂ ਤੇ ਪੂਰਾ ਹੋਇਆ, ਸਾਡੇ ਨਾਲ ਸਾਂਝਾ ਕਰੋਗੇ?
ਬਾਬਾ ਜੀ ਨੇ ਕਦੀ ਨਾ ਤਾਂ ਕੀਤੀ ਨਹੀਂ ਕਦੀ ਕਿਸੇ ਨੂੰ ਜੀ। ਇੱਥੇ ਮੈਂ ਕੀ, ਜਿਹੜਾ ਆਇਆ ਸਾਰੇ ਝੋਲੀਆਂ ਭਰ ਕੇ ਗਏ ਆ ਜੀ। ਤੇ ਬਾਬੇ ਦੇ ਦਰ ਤੇ ਤਾਂ ਜੀ ਇੱਥੇ ਨਾ ਦਾ ਤਾਂ ਸਵਾਲ ਹੀ ਨਹੀਂ ਹੈਗਾ ਜੀ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਬਹੁਤ ਲੰਬਾ ਅਰਸਾ ਹੋ ਗਿਆ ਜੀ। ਟਾਈਮ ਦਾ ਤਾਂ ਮੈਨੂੰ ਯਾਦ ਨਹੀਂ, ਪਰ ਇੰਨਾ ਹੈ ਕਿ ਬਹੁਤ ਲੰਬਾ ਟਾਈਮ ਹੋ ਗਿਆ ਜੀ।
ਕਿਹੋ ਜਿਹਾ ਲੱਗਦਾ ਹੈ ਵੀ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ ਤੇ ਬਾਣੀ ਪੜ੍ਹਦੇ ਹੋ?
ਇੱਥੇ ਤਾਂ ਜਦੋਂ ਆਈਦਾ ਜੀ, ਐਂ ਲੱਗਦਾ ਗੁਰੂ ਦੀ ਗੋਦੀ ਜਾ ਕੇ ਬਹਿ ਗਏ ਹੁੰਦੇ ਆ ਜਿਵੇਂ ਜੀ। ਵੀ ਇੰਨੀ ਸੰਗਤ ਦੇਖੀ ਦਾ, ਸੰਗਤ ਦਾ ਤਾਂ ਜਿਵੇਂ ਹੜ੍ਹ ਹੀ ਆਇਆ ਬਈ ਮਹਾਰਾਜ ਦਾ, ਤੇ ਦੇਖ ਕੇ ਮਨ 'ਚ ਬਹੁਤ ਸਕੂਨ ਮਿਲਦਾ ਜੀ, ਖੁਸ਼ੀ ਮਹਿਸੂਸ ਹੁੰਦੀ ਹੈ ਜੀ ਦੇਖ ਕੇ।
ਜੀਵਨ ਦੇ ਵਿੱਚ ਕੀ ਫਰਕ ਵੇਖਣ ਨੂੰ ਮਿਲਦਾ ਜਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ, ਗੁਰੂ ਘਰ ਆਉਂਦੇ ਹਾਂ?
ਦੇਖੋ, ਜਦੋਂ ਦਾ ਆਪਾਂ ਜੁੜਦੇ ਆ, ਬਾਣੀ ਦੇ ਨਾਲ ਜੁੜਦੇ ਆ, ਪਤਾ ਹੀ ਨਹੀਂ ਲੱਗਦਾ ਜੀ। ਮਹਾਰਾਜ ਜੀ ਇੰਨੀਆਂ ਕੁ ਝੋਲੀਆਂ ਭਰ ਦਿੰਦੇ, ਜੋ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਦੇ ਦਿੰਦਾ ਮਹਾਰਾਜ।
ਬਿਲਕੁਲ।
ਤੇ ਬਾਕੀ ਆਪਣੀ ਆਪਣੀ ਸ਼ਰਧਾ ਹੁੰਦੀ ਹਰ ਕਿਸੇ ਦੀ, ਕੋਈ ਕੀ ਪ੍ਰਾਪਤ ਕਰ ਜਾਂਦਾ, ਕੋਈ ਕੀ ਪ੍ਰਾਪਤ ਕਰ ਜਾਂਦਾ ਜੀ।
ਕਹਿੰਦੇ ਵੀ ਜਦੋਂ ਆਪਾਂ ਕੁਛ ਵੀ ਸੱਚੇ ਦਿਲੋਂ ਇੱਥੋਂ ਆ ਕੇ ਮੰਗੀਏ ਨਾ, dhandhanbabadeepsinghji ਪੂਰਾ ਜ਼ਰੂਰ ਕਰਦੇ ਨੇ। ਤੁਹਾਡੇ ਨਾਲ ਕੁਛ ਇੱਥੋਂ ਮੰਗਿਆ ਹੋਵੇ ਤੁਸੀਂ ਤੇ ਪੂਰਾ ਹੋਇਆ, ਸਾਡੇ ਨਾਲ ਸਾਂਝਾ ਕਰੋਗੇ?
ਦੇਖੋ, ਬਾਬਾ ਜੀ ਨੇ ਕਦੀ ਨਾ ਤਾਂ ਕੀਤੀ ਨਹੀਂ ਕਦੀ ਕਿਸੇ ਨੂੰ ਜੀ। ਇੱਥੇ ਮੈਂ ਕੀ, ਜਿਹੜਾ ਆਇਆ ਸਾਰੇ ਝੋਲੀਆਂ ਭਰ ਕੇ ਗਏ ਆ ਜੀ। ਤੇ ਬਾਬੇ ਦੇ ਦਰ ਤੇ ਤਾਂ ਜੀ ਇੱਥੇ ਨਾ ਦਾ ਤਾਂ ਸਵਾਲ ਹੀ ਨਹੀਂ ਹੈਗਾ ਜੀ ਕੋਈ। ਲੇਟ ਸਵੇਟ ਮਿਲਦਾ ਸਭ ਨੂੰ ਹੈ ਜੀ, ਤੇ ਸਭ ਹੀ ਝੋਲੀਆਂ ਭਰ ਕੇ ਜਾਂਦੇ, ਆਪਣੀ ਸੋਚ ਤੋਂ ਵੱਧ ਲੈ ਕੇ ਜਾਂਦੇ ਆ ਜੀ।
ਦੁੱਖ ਦਰਦ ਕਸ਼ਟ ਸਭ ਕੱਟੇ ਜਾਂਦੇ ਨੇ।
ਉਹ ਤਾਂ ਹੈਗਾ।
ਜਿਹੜਾ ਚੁਪਹਿਰਾ ਸਾਹਿਬ ਆ ਕੇ ਕੱਟ ਲੈਂਦਾ ਨਾ, ਤਾਂ ਬਾਬਾ ਦੀਪ ਸਿੰਘ ਜੀ ਨੇੜੇ ਹੋ ਕੇ ਮਤਲਬ ਉਹਨਾਂ ਸਾਰੇ ਦੁੱਖ ਦਰਦ ਕੱਟ ਦਿੰਦੇ ਨੇ।
ਇਹ ਤਾਂ ਹੈ ਜੀ ਬਿਲਕੁਲ। ਜੇ ਐਡੀ ਸੰਗਤ ਆਈ ਹੈ, ਸਭ ਨੂੰ ਸਕੂਨ ਮਿਲਿਆ ਜੀ ਇੱਥੇ ਆ ਕੇ। ਔਰ ਇੱਕ ਅੰਤ ਵਿਸ਼ਵਾਸ, ਆਪਣਾ ਵਿਸ਼ਵਾਸ ਵੀ ਹੈ ਬੰਦੇ ਦੇ ਅੰਦਰ, ਅੰਦਰ ਵਿਸ਼ਵਾਸ, ਆਤਮਾ ਦੇ ਅੰਦਰ ਜੋਤ ਹੈ। ਜੇ ਨਹੀਂ ਇੱਥੇ ਪਾਠ ਪੂਜਾ ਚੱਲ ਰਹੀ ਹੈ, ਪ੍ਰਮਾਤਮਾ ਇਹਨਾਂ ਦੇ ਵਿੱਚ ਹੀ ਹੈ ਜੀ ਸਾਰਿਆਂ ਦੇ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।